ਉਹ ਤੁਸੀਂ ਹਵਾ ਨਾਲੋਂ ਵੀ ਹੌਲੇ ਸੀ, ਤੁਸੀਂ ਹਵਾ ਨਾਲੋਂ ਵੀ ਹੌਲੇ ਸੀ, ਅਸੀਂ ਤੂਫਾਨ ਬਣਾ ਦਿੱਤੇ। ਤੁਸੀਂ ਚੜ੍ਹ ਗਏ ਫੇਰ ਅਸਮਾਨੀ ਜਦ ਹੁਕਮਰਾਨ ਬਣਾ ਦਿੱਤੇ। ਉਹ ਜਿਹੜੇ ਝੱਖੜ ਉਡਾਣ ਲੱਗੇ ਸਾਨੂੰ, ਉਹ ਜਿਹੜੇ ਝੱਖੜ ਉਡਾਣ ਲੱਗੇ ਸਾਨੂੰ, ਉਹ ਫੇਰ ਬਹਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਉਹ ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਉਹ ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਉਹ ਤੁਸੀਂ ਪਾੜੋ ਤੇ ਰਾਜ ਕਰੋ, ਉਹ ਤੁਸੀਂ ਪਾੜੋ ਤੇ ਰਾਜ ਕਰੋ, ਕੀ ਇਹ ਦੇਸ਼ ਰਹੂਗਾ ਖਿੰਡਿਆ? ਉਹ ਸਭ ਦਾ ਲਹੂ ਹੈ ਇਸ ਮਿੱਟੀ ਅੰਦਰ, ਕਿਸੇ ਦੇ ਪਿਓ ਦਾ ਨਹੀਂ ਹੈ ਇੰਡੀਆ। ਸਾਨੂੰ ਆਉਂਦੇ।